ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਬਹੁਤ ਸੋਹਣੇ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਲੈ ਕੇ ਆਏ ਹਾਂ। ਰੇਂਜ ਵੀ ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਜਿਹੀ ਲੈ ਕੇ ਆਏ ਹਾਂ। ਇੱਕ ਤਾਂ ਆਪਣਾ ਆਹ ਪ੍ਰਿੰਟ ਜਿਹੜਾ ਸਭ ਤੋਂ ਸੁਪਰ ਚੱਲ ਰਿਹਾ, ਇਹ ਵਾਲਾ ਪ੍ਰਿੰਟ ਬਰਬਰੀ ਦੇ ਉੱਪਰ, ਬਹੁਤ ਫੈਬਰਿਕਾਂ ਦੇ ਉੱਪਰ ਇੰਨਾ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਪਰ ਬਰਬਰੀ ਵਗੈਰਾ ਦੇ ਜਿਹੜੇ ਫੈਬਰਿਕ ਆਉਂਦੇ ਆ ਭੈਣਾਂ, ਉਹਨਾਂ ਤੋਂ ਲਾਈਨਿੰਗ ਲਗਵਾਉਣ ਤੋਂ ਹਨਾ ਵੀ ਹੋ ਜਾਂਦਾ ਵੀ ਸਾਨੂੰ ਲਾਈਨਿੰਗ ਨਾ ਲਗਵਾਉਣੀ ਪਵੇ ਤੇ ਕਾਟਨ ਦੇ ਉੱਪਰ ਹੀ ਮਿਲ ਜਾਵੇ। ਇਹ ਕਾਟਨ ਦੇ ਉੱਪਰ ਨਾ ਦੁਪੱਟਾ ਡਿਜ਼ਾਈਨ ਹੋ ਕੇ ਗੋਟਾ ਪੱਤੀ ਦਾ ਦੁਪੱਟਾ ਲਾ ਕੇ ਬਹੁਤ ਸੋਹਣੇ ਆਏ ਨੇ। ਤੇ ਬਾਕੀ ਮੈਂ ਆਲ ਓਵਰ ਪ੍ਰਿੰਟ ਦਿਖਾਉਂਗੀ ਮਸਲੀਨ ਦੇ ਦੁਪੱਟਿਆਂ ਦੇ ਨਾਲ, ਠੀਕ ਹੈ ਜੀ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਜਿਹੜੀਆਂ ਭੈਣਾਂ ਫਸਟ ਟਾਈਮ ਆਈਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ, ਕਿਉਂਕਿ ਅਸੀਂ ਸਾਰੇ ਹਫਤਾ ਸੋਮਵਾਰ ਤੋਂ ਲੈ ਕੇ ਸੈਟਰਡੇ ਦੇ ਤੱਕ, ਮੰਡੇ ਤੋਂ ਸੈਟਰਡੇ ਡੇਲੀ ਸਾਡੀ ਵੀਡੀਓ ਆਉਂਦੀ ਆ, ਹਰ ਰੇਂਜ ਦੇ ਉੱਪਰ ਆਉਂਦੀ ਆ, ਹਰ ਤਰ੍ਹਾਂ ਦਾ ਫੈਬਰਿਕ ਤੁਹਾਡੇ ਲਈ ਲੈ ਕੇ ਆਉਂਦੇ ਆ, ਬਹੁਤ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਉਂਦੇ ਆ। ਸੋ ਜੇ ਚੈਨਲ ਨੂੰ ਸਬਸਕ੍ਰਾਈਬ ਰੱਖੋਗੇ, ਬੈਲ ਦਾ ਆਈਕਨ ਪ੍ਰੈਸ ਕਰੋਗੇ, ਤਾਂ ਹੀ ਡੇਲੀ ਸਾਡੀ ਜੋ ਵੀ ਕਲੈਕਸ਼ਨ ਆਉਂਦੀ ਆ ਉਹ ਤੁਹਾਡੇ ਤੱਕ ਪਹੁੰਚੂਗੀ, ਠੀਕ ਹੈ ਜੀ। ਲੋ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਪਹਿਲਾਂ ਆਹ ਵਾਲਾ ਹੀ ਦਿਖਾਉਣੀ ਆ। ਰੇਂਜ ਬਹੁਤ ਹੀ ਸੋਹਣੀ ਹੈ, ਕੱਪੜਾ ਵੀ ਬਹੁਤ ਜ਼ਿਆਦਾ ਫਾਈਨ ਹੈ। ਇੱਕ ਤਾਂ ਇਹ ਤੋਂ ਵੀ ਲੋ ਕੁਆਲਿਟੀ ਕਾਟਨ ਆ ਰਹੀ ਆ ਹਨਾ, ਤੇ ਉਹਦੇ ਉੱਪਰ ਉਹ ਆ ਜਾਂਦੀਆਂ ਨੇ ਜਿਹੜੀਆਂ ਕਾਪੀਆਂ, ਮਤਲਬ ਕਿ ਸੱਤ ਅੱਠ ਸੌ ਦੀ ਰੇਂਜ ਦੇ ਵਿੱਚ ਜਿਹੜੀਆਂ ਆ ਜਾਂਦੀਆਂ ਨੇ, ਤੇ ਉਹਨਾਂ ਨਾਲ ਫਿਰ ਦੁਪੱਟੇ ਵੀ ਕਿਸੇ ਕੰਮ ਦੇ ਨਹੀਂ ਹੁੰਦੇ ਤੇ ਕੱਪੜਾ ਵੀ ਉਹ ਕਿਸੇ ਕੰਮ ਦਾ ਨਹੀਂ ਹੁੰਦਾ। ਆ ਲਓ, ਇਹ ਪਿਓਰ ਕਾਟਨ ਮਿਲੂਗੀ ਤੁਹਾਨੂੰ, ਪਿਓਰ ਵਧੀਆ ਵਾਲੀ ਕਾਟਨ, ਬਹੁਤ ਸੋਹਣੀ। ਤੇ ਡਿਜ਼ਾਈਨ ਚੈੱਕ ਕਰ ਲਓ, ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਸ ਟਾਈਮ ਇਹ ਵਾਲਾ ਡਿਜ਼ਾਈਨ ਚੱਲ ਰਿਹਾ, ਸੁਪਰ Hit. ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਇਹ ਡਿਜ਼ਾਈਨ ਆ। ਆਲ ਓਵਰ ਇਹ ਸੂਟ ਰਹੂਗਾ, ਪੰਜ ਮੀਟਰ ਦੀ ਪ੍ਰੋਪਰ ਤੁਹਾਨੂੰ ਕੱਟ ਮਿਲੂਗੀ ਸੂਟ ਦੀ ਤੇ ਨਾਲ ਇਹਨਾਂ ਦੇ ਦੁਪੱਟੇ ਮਿਲਣਗੇ। ਆ ਲਓ ਜੀ, ਮਸਲੀਨ ਦਾ ਹੀ ਦੁਪੱਟਾ ਇਹਦੇ ਨਾਲ ਲੱਗਿਆ ਹੋਇਆ, ਮਸਲੀਨ ਕਾਟਨ ਦਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਸਾਰੇ ਦੁਪੱਟੇ ਦੇ ਉੱਪਰ ਗੋਟਾ ਪੱਤੀ। ਇੰਨਾ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਹ ਦੁਪੱਟੇ ਚੱਲ ਰਹੇ ਆ। ਹਰ ਤਰ੍ਹਾਂ ਪ੍ਰਿੰਟਿੰਗ ਸੂਟਾਂ ਦੀ ਚੇਂਜ ਹੋ ਜਾਂਦੀ ਆ, ਪਰ ਦੁਪੱਟੇ ਸੇਮ ਆ ਰਹੇ ਨੇ। ਰੇਂਜ ਵੀ ਬਹੁਤ ਜ਼ਿਆਦਾ ਨੋਮੀਨਲ ਆ ਰਹੀ ਹੈ ਤੇ ਕੱਪੜਾ ਬਹੁਤ ਜ਼ਿਆਦਾ ਫਾਈਨ ਮਿਲੂਗਾ, ਬਹੁਤ ਪਿਆਰਾ ਮਿਲੂਗਾ ਤੁਹਾਨੂੰ। ਪੂਰੇ ਖੁੱਲੇ ਡੁੱਲੇ ਦੁਪੱਟੇ ਮਿਲਣਗੇ ਸਾਰੇ, ਗੋਟਾ ਪੱਤੀ ਦਾ ਸੇਮ ਹਨਾ ਸੂਟ ਨਾਲ ਦੀ ਪੱਟੀ ਦਾ ਕੰਮ ਹੋਇਆ, ਬਹੁਤ ਸੋਹਣੀ ਕਲੈਕਸ਼ਨ ਆ। ਸੋ ਫਟਾਫਟ ਤੁਸੀਂ ਸਕਰੀਨਸ਼ਾਟ ਕਰਨੇ ਆ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਨੰਬਰ ਰਹੂਗਾ ਇੱਕ। ਸੈਕਿੰਡ ਆ, ਇਸ ਕੱਪੜੇ ਨੂੰ ਬਿਲਕੁਲ ਤੁਹਾਨੂੰ ਲਾਈਨਿੰਗ ਲਗਵਾਉਣ ਦੀ ਲੋੜ ਨਹੀਂ, ਇੱਕ ਪਰਸੈਂਟ ਵੀ ਇਹ ਸਿੰਥੈਟਿਕ ਬੇਸ ਨਹੀਂ ਇਹਦੇ ਵਿੱਚ ਹੈਗਾ। ਪਿਓਰ ਕਾਟਨ ਕਿਹਾ ਤਾਂ ਪਿਓਰ ਕਾਟਨ ਹੀ ਸੂਟ ਤੁਹਾਡੇ ਤੱਕ ਪਹੁੰਚੂਗਾ ਜੀ। ਬਹੁਤ ਸੋਹਣਾ, ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਪੰਜ ਕਲਰਾਂ ਉੱਪਰ ਇਹ ਵਾਲਾ ਡਿਜ਼ਾਈਨ ਆਪਣੇ ਕੋਲ ਆ ਰਿਹਾ ਵਾ।
ਨੈਕਸਟ ਕਲਰ ਦੇਖ ਲਓ ਇਹਦਾ, ਇਹ ਹੈਗਾ ਵਾ ਗ੍ਰੇ ਕਲਰ, ਬਲੈਕਿਸ਼ ਗ੍ਰੇ, ਜਿਹੜਾ ਡਾਰਕ ਗ੍ਰੇ ਜਿਹਨੂੰ ਆਪਾਂ ਕਹਿ ਦਈਏ। ਨਾਲ ਇਹਦੇ ਵੀ ਸੇਮ ਦੁਪੱਟਾ ਆਊਗਾ, ਸੇਮ ਦੁਪੱਟਾ ਮਿਲੂਗਾ। ਨੰਬਰ ਰਹੂਗਾ ਜੀ ਦੋ, ਦੋ ਨੰਬਰ ਇਹ ਸੂਟ ਰਹੂਗਾ। ਆਹ ਵਾਲਾ ਕਲਰ ਇੰਨਾ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ, ਬਹੁਤ ਜ਼ਿਆਦਾ। ਬਰਬਰੀ ਦੇ ਸੂਟਾਂ ਦੇ ਇੰਨਾ ਸੋਹਣਾ, ਜਾਰਜੱਟ ਦੇ ਸੂਟਾਂ ਦੇ ਹਰ ਸੂਟ ਦੇ ਉੱਪਰ ਆ ਰਿਹਾ ਕਲਰ ਕੰਬੀਨੇਸ਼ਨ ਤੇ ਸਭ ਤੋਂ ਪਹਿਲਾਂ ਸੇਲ ਹੋ ਰਿਹਾ। ਬਹੁਤ ਪਿਆਰਾ ਸੇਮ ਕਲਰ ਕਾਟਨ ਦੇ ਉੱਪਰ ਵੀ ਆ ਗਿਆ ਵਾ ਜੀ। ਦੇਖੋ, ਬਹੁਤ ਹੀ ਪਿਆਰਾ ਵਾ। ਜਿਵੇਂ ਅੱਗੇ ਅੱਗੇ ਦਿਨ ਤਿਉਹਾਰਾਂ ਦੀ ਸਟਾਰਟਿੰਗ ਹੋ ਰਹੀ ਆ, ਰੱਖੜੀਆਂ ਆ ਰਹੀਆਂ ਨੇ, ਸੰਧਾਰੇ ਆ ਰਹੇ ਨੇ, ਤਾਂ ਰੇਂਜ ਵੀ ਇੰਨੀ ਸੋਹਣੀ ਆ ਤੇ ਬਾਕੀ ਜਿਹੜਾ ਕੱਪੜਾ ਪੂਰਾ ਫਾਈਨ ਆ। ਹਰ ਭੈਣ ਦਾ ਇਹੀ ਮੈਸੇਜ ਹੁੰਦਾ ਕਿ ਜੋ ਤੁਸੀਂ ਕਹਿੰਦੇ ਹੋ ਸੇਮ ਚੀਜ਼ ਸਾਡੇ ਤੱਕ ਪਹੁੰਚਦੀ ਆ, ਤੇ ਇਹ ਤਾਂ ਹੀ ਪਹੁੰਚਦੀ ਆ ਕਿਉਂਕਿ ਸਾਨੂੰ ਇਹ ਲਾਲਚ ਨਹੀਂ ਹੈਗਾ ਸਾਡਾ ਕੱਪੜਾ ਵਿਕੇ। ਮੈਂ ਜੋ ਵੀ ਚੀਜ਼ ਤੁਹਾਨੂੰ ਦਿੰਨੀ ਆ ਸੇਮ ਚੀਜ਼ ਦੱਸ ਕੇ ਦਿੰਨੀ ਆ ਜੋ ਅਸੀਂ ਫੀਲ ਕਰਦੇ ਆ, ਜਿੱਦਾਂ ਦਾ ਕੱਪੜਾ ਸਾਡੇ ਹੱਥ ਦੇ ਵਿੱਚ ਹੁੰਦਾ, ਸੇਮ ਚੀਜ਼ ਤੁਹਾਨੂੰ ਸਾਰੀ ਡਿਟੇਲ ਫੈਬਰਿਕ ਦੀ ਤੁਹਾਨੂੰ ਦੇਈਦੀ ਆ, ਠੀਕ ਹੈ ਜੀ। ਪਿਓਰ ਕਾਟਨ ਆ ਹੰਡਰਡ ਪਰਸੈਂਟ, ਇੱਕ ਪਰਸੈਂਟ ਵੀ ਕਿਸੇ ਤਰ੍ਹਾਂ ਆਏ ਨਹੀਂ ਹੈਗਾ ਵੀ ਤੁਹਾਨੂੰ ਸਿੰਥੈਟਿਕ ਤੇ ਕਾਟਨ ਕਹਿ ਕੇ ਦੇ ਦਾਂਗੇ। ਨਾਲ ਸੇਮ ਆ ਰਿਹਾ ਜੀ ਦੁਪੱਟਾ। ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ। ਕਲਰ ਇਹਦਾ ਜਿਹੜਾ ਮਰਜ਼ੀ ਖੋਲ ਲਈਏ, ਇੰਨੇ ਜ਼ਿਆਦਾ ਸੋਹਣੇ ਕਲਰ ਆਏ ਨੇ, ਬ੍ਰਾਈਟ ਜਿਹਾ ਚਾਰਟ ਆ, ਬਹੁਤ ਹੀ ਪਿਆਰਾ। ਤੇ ਡਿਜ਼ਾਈਨ ਤਾਂ ਇਹ ਹਰ ਭੈਣ ਨੇ ਦੇਖ ਲਿਆ ਹੋਣਾ ਕਿਉਂਕਿ ਇੰਨਾ ਜ਼ਿਆਦਾ ਚੱਲ ਰਿਹਾ ਵਾ ਡਿਜ਼ਾਈਨ। ਲਓ ਜੀ, ਗ੍ਰੀਨ ਕਲਰ, ਇਹ ਬਹੁਤ ਰੇਅਰ ਆਉਂਦਾ ਕਲਰ, ਛੇਤੀ ਨਹੀਂ ਮਿਲਦਾ ਹੈਗਾ। ਨਾਲ ਇਹਦੇ ਵੀ ਸੇਮ ਦੁਪੱਟਾ ਆ ਰਿਹਾ ਜੀ ਤੁਹਾਡੇ ਨਾਲ। ਆ ਲਓ ਜੀ, ਸੇਮ ਦੁਪੱਟਾ ਤੁਹਾਨੂੰ ਮਿਲ ਰਿਹਾ, ਸਾਰੀਆਂ ਲੈਸਿਸ ਵਗੈਰਾ ਲੱਗ ਕੇ, ਫਿਨਿਸ਼ਿੰਗ ਪੱਟੀਆਂ ਨਾਲ ਸੇਮ ਸੂਟ ਨਾਲ ਦੀਆਂ ਲੱਗੀਆਂ ਹੋਈਆਂ ਨੇ। ਨੰਬਰ ਰਹੂਗਾ ਜੀ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਤੇ ਲਾਸਟ ਕਲਰ ਇਹਦੇ ਵਿੱਚ ਹੈਗਾ ਬਲੂ ਕਲਰ।
ਗ੍ਰੀਨ ਨਹੀਂ, ਪਰ ਇਹ ਚ ਗ੍ਰੀਨ ਨਹੀਂ ਆ ਰਿਹਾ, ਇਹ 'ਚ ਹੋਰ ਆ ਰਿਹਾ।
ਹੋਰ ਆ ਰਿਹਾ। ਇਹ ਪ੍ਰੋਪਰ ਗ੍ਰੀਨ ਕਲਰ ਆ ਜਿਹੜਾ ਜਾਣੀ ਕਿ ਹੈਗਾ ਮੇਨ ਕਲਰ ਜਿਹੜਾ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਗ੍ਰੀਨ ਆ। ਇਹ ਥੋੜਾ ਜਿਹਾ ਕਲਰ ਕੈਮਰਾ ਗਲਤ ਕੈਪਚਰ ਕਰ ਰਿਹਾ, ਜਾਣੀ ਕਿ ਅਲੱਗ ਫਰੋਜ਼ੀ ਜਿਹਾ ਕਲਰ ਆ ਰਿਹਾ, ਪਰ ਇਹ ਫਰੋਜ਼ੀ ਨਹੀਂ।
ਫਰੋਜ਼ੀ ਜਿਹਾ ਦਿਖਾ ਰਿਹਾ ਇਹ।
ਕਈ ਭੈਣਾਂ ਫਰੋਜ਼ੀ ਦੇਖ ਕੇ ਡਰ ਜਾਂਦੀਆਂ ਨੇ ਵੀ ਸ਼ਾਇਦ ਉਹਦਾ ਰੰਗ ਚਲਿਆ ਜਾਊ, ਫਰੋਜ਼ੀ ਕਲਰ ਰੁਕਦਾ ਨਹੀਂ। ਸੋ ਇਹ ਪ੍ਰੋਪਰ ਗ੍ਰੀਨ ਕਲਰ ਆ, ਹਰਾ ਕਲਰ ਆ ਜੀ ਇਹ।
ਫਰੋਜ਼ੀ ਹੋਈ ਆਉਂਦਾ।
ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਹੈਗਾ ਬਲੂ ਕਲਰ। ਇਹ ਬਲੂ ਕਲਰ ਰਹੂਗਾ, ਇਹ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ ਕਲਰ ਆ। ਕਲਰ ਇਹਦੇ ਪੰਜੇ ਦੇ ਪੰਜੇ ਬਹੁਤ ਪਿਆਰੇ ਨੇ।
ਆਹ ਹੁਣ ਗ੍ਰੀਨ ਆ ਰਿਹਾ ਥੋੜਾ ਜਿਹਾ।
ਗ੍ਰੀਨ ਆ ਰਿਹਾ।
ਹੂੰ।
ਹਾਂ।
ਪੰਜੇ ਦੇ ਪੰਜੇ ਹੀ ਕਲਰ ਬਹੁਤ ਹੀ ਸੋਹਣੇ ਆ ਤੇ ਬਹੁਤ ਹੀ ਪਿਆਰੇ ਨੇ, ਸੋ ਜਿਹੜਾ ਮਰਜ਼ੀ ਕਲਰ ਤੁਸੀਂ ਆਪਣਾ ਪਿਕ ਕਰ ਸਕਦੇ ਹੋ। ਨੰਬਰ ਰਹੂਗਾ ਜੀ ਪੰਜ, ਪੰਜ ਨੰਬਰ ਸੂਟ ਰਹੂਗਾ। ਫਟਾਫਟ ਲੈਣੇ ਆ ਸਕਰੀਨਸ਼ਾਟ। ਰੇਟ ਰਹੂਗਾ ਇਹਨਾਂ ਦਾ ਗਿਆਰਾਂ ਸੌ ਪਚਾਨਵੇਂ, ਗਿਆਰਾਂ ਸੌ ਪਚਾਨਵੇਂ ਇਹਨਾਂ ਦਾ ਰੇਟ ਆ ਵਿਦ ਕੋਰੀਅਰ ਦੇ ਨਾਲ। ਜਿਹੜੀਆਂ ਭੈਣਾਂ ਸ਼ਾਪ ਤੋਂ ਆ ਕੇ ਚੱਕਣਗੀਆਂ ਤਾਂ ਗਿਆਰਾਂ ਸੌ ਦੇ ਵਿੱਚ ਮਿਲੂਗਾ ਜੀ। ਜੇ ਤੁਸੀਂ ਘਰ ਬੈਠੇ ਮੰਗਵਾਓਗੇ ਤਾਂ ਗਿਆਰਾਂ ਸੌ ਪਚਾਨਵੇਂ ਦੇ ਵਿੱਚ, ਹੋਰ ਕੋਈ ਅਦਰ ਤੁਸੀਂ ਪੇ ਨਹੀਂ ਕਰਨਾ, ਤੁਹਾਨੂੰ ਘਰ ਤੱਕ ਇਹ ਸੂਟ ਪਹੁੰਚਣਗੇ। ਠੀਕ ਹੈ ਜੀ। ਆ ਲਓ ਜੀ, ਇਹ ਵੀ ਬਹੁਤ ਪਿਆਰੇ, ਬਹੁਤ ਸੋਹਣੇ ਸੂਟ ਨੇ। ਰੇਂਜ ਵੀ ਬਹੁਤ ਪਿਆਰੀ ਆ, ਕੱਪੜਾ ਵਾਈਜ਼ ਬਹੁਤ ਸੋਹਣਾ, ਪ੍ਰੀਮੀਅਮ ਕਾਟਨ ਆ ਇਹ, ਬਹੁਤ ਹੀ ਪਿਆਰੀ, ਜਿਹਨੂੰ ਆਪਾਂ ਕਹਿ ਦਈਏ ਵੀ ਕੁਝ ਵੀ ਨਹੀਂ ਹੁੰਦਾ, ਜੋ ਮਰਜ਼ੀ ਇਹਨੂੰ ਕਰੀ ਚੱਲੋ, ਜਿਵੇਂ ਮਰਜ਼ੀ ਪਾਉਂਗੇ ਹੰਡਾਉਂਗੇ, ਇਸੇ ਤਰ੍ਹਾਂ ਦੀ ਇਸੇ ਤਰ੍ਹਾਂ ਰਹੂਗੀ। ਪ੍ਰਗਤੀ ਬ੍ਰਾਂਡ ਦੇ ਸੂਟ ਨੇ, ਪੂਰੇ ਸੁਪਰ ਹਿੱਟ ਬ੍ਰਾਂਡ ਆ। ਨਾਲ ਇਹਨਾਂ ਦੇ ਜਿਹੜੇ ਦੁਪੱਟੇ ਆਉਣਗੇ ਉਹ ਆਉਣਗੇ ਵਿਸਕੋਸ ਮਸਲੀਨ ਦੇ। ਦੁਪੱਟੇ ਇਹਨਾਂ ਨਾਲ ਮਿਲਣਗੇ ਜੀ ਵਿਸਕੋਸ ਮਸਲੀਨ ਦੇ, ਪੂਰੇ ਖੁੱਲੇ ਡੁੱਲੇ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ। ਜਿਵੇਂ ਮਰਜ਼ੀ ਤੁਸੀਂ ਹਨਾ ਇਹਨਾਂ ਨੂੰ ਪਾਓ ਹੰਡਾਓ, ਬਹੁਤ ਸੋਹਣੇ ਸੂਟ ਨੇ। ਕੱਪੜੇ ਨੂੰ ਕੁਝ ਨਹੀਂ ਹੋਣਾ, ਦੁਪੱਟਿਆਂ ਨੂੰ ਤਾਂ ਹੋਣਾ ਹੀ ਕੀ ਆ। ਵਿਸਕੋਸ ਮਸਲੀਨ ਦਾ ਦੁਪੱਟਾ ਵਾ ਤੇ ਕੱਪੜਾ ਪੂਰਾ ਫਾਈਨ ਆ, ਜਿਵੇਂ ਧੋਓਗੇ ਜਿਵੇਂ ਪਾਓਗੇ ਸੇਮ ਪ੍ਰਿੰਟ ਇਦਾਂ ਹੀ ਨਿਖਰ ਨਿਖਰ ਕੇ ਆਉਣਗੇ। ਛੇ ਨੰਬਰ ਇਹ ਸੂਟ ਰਹੂਗਾ। ਇਹਨਾਂ ਦੀ ਰੇਂਜ ਇੱਥੋਂ ਚੇਂਜ ਹੋ ਜੂਗੀ। ਇਹ ਸੂਟ ਤੁਹਾਨੂੰ ਮਿਲੂਗਾ ਸਾਢੇ ਪੰਦਰਾਂ ਸੌ ਦਾ। ਆ ਲਓ ਜੀ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਸਾਡਾ ਸੁਪਰ ਹਿੱਟ ਰਿਹਾ। ਇਹਦੇ ਵਿੱਚ ਸਾਡੇ ਕੋਲ ਸਿੰਗਲ ਪੀਸ ਆ, ਜਿਹੜੀ ਭੈਣ ਨੂੰ ਚਾਹੀਦਾ ਹੋਇਆ ਫਟਾਫਟ ਲੈ ਲਿਓ ਸਕਰੀਨਸ਼ਾਟ। ਬਹੁਤ ਸੋਹਣੀ ਫ੍ਰੈਗਨੈਂਸ ਆਉਂਦੀ ਹੈ ਕੱਪੜੇ ਦੇ ਵਿੱਚੋਂ, ਬਹੁਤ ਭੈਣਾਂ ਮੰਗਾ ਚੁੱਕੀਆਂ ਇਹਦੇ ਨਾਲ ਦੇ ਸੇਮ ਸੂਟ ਤੇ ਨਾਲ ਇਹਦੇ ਸੇਮ ਕਾਫੀ ਕਲਰ ਦਾ ਹੀ ਆਊਗਾ ਦੁਪੱਟਾ। ਨੰਬਰ ਰਹੂਗਾ ਜੀ ਸੱਤ, ਸੱਤ ਨੰਬਰ ਇਹ ਸੂਟ ਰਹੂਗਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ। ਆ ਲਓ ਜੀ, ਇਹ ਵਾਲਾ ਪ੍ਰਿੰਟ ਵੀ ਬਹੁਤ ਸੋਹਣਾ, ਗ੍ਰੀਨ ਕਲਰ ਦੇ ਉੱਪਰ ਆ, ਗ੍ਰੀਨ ਕਲਰ ਮਿਲੂਗਾ, ਨਾਲ ਇਹਦੇ ਤੁਹਾਨੂੰ ਸੇਮ ਦੁਪੱਟਾ ਮਿਲੂਗਾ। ਆ ਲਓ ਜੀ, ਸੇਮ ਦੁਪੱਟਾ ਦੇਖ ਲਓ, ਦੁਪੱਟਾ ਬਹੁਤ ਸੋਹਣਾ, ਬਹੁਤ ਪਿਆਰਾ, ਗ੍ਰੀਨ ਕਲਰ ਦਾ ਸਾਰਾ ਡਿਜੀਟਲ ਦੁਪੱਟਾ ਮਿਲ ਰਿਹਾ ਤੇ ਨਾਲ ਸੇਮ ਮਿਲ ਰਿਹਾ ਜੀ ਸੂਟ। ਨੰਬਰ ਰਹੂਗਾ ਇਹ ਅੱਠ, ਅੱਠ ਨੰਬਰ ਇਹ ਸੂਟ ਰਹੂਗਾ। ਨੈਕਸਟ ਹੈਗਾ ਜੀ ਬਲੈਕ ਸ਼ੇਡ, ਬਲੈਕ ਗ੍ਰੇ ਜਿਹਾ ਸ਼ੇਡ ਆ, ਪ੍ਰੋਪਰ ਜੈਡ ਬਲੈਕ ਵੀ ਨਹੀਂ ਹੈਗਾ ਇਹ। ਇਹ ਵੀ ਕਲਰ ਕੰਬੀਨੇਸ਼ਨ ਤੇ ਪ੍ਰਿੰਟਿੰਗ ਬਹੁਤ ਪਿਆਰੀ ਆ, ਫੁੱਲ ਫਲਾਵਰਾਂ ਤੋਂ ਹਟ ਕੇ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ। ਦੁਪੱਟੇ ਨਾਲੇ ਪੂਰੇ ਖੁੱਲੇ ਡੁੱਲੇ ਨੇ, ਦੁਪੱਟਿਆਂ ਦੀ ਕੋਈ ਇਹ ਨਹੀਂ ਵੀ ਲੈਂਥ, ਲੰਬਾਈ, ਚੌੜਾਈ ਸਿਰ ਤੇ ਰੁਕਣ ਵਾਲੇ ਨੇ, ਜਿਵੇਂ ਮਰਜ਼ੀ ਤੁਸੀਂ ਹਨਾ ਵੀਅਰ ਕਰ ਸਕਦੇ ਹੋ। ਬਹੁਤ ਸੋਹਣੇ ਯਾਨੀ ਕਿ ਦੁਪੱਟੇ ਨੇ।
ਨੰਬਰ ਰਹੂਗਾ ਜੀ ਨੌਂ, ਨੌਂ ਨੰਬਰ ਇਹ ਸੂਟ ਰਹੂਗਾ। ਜਿਵੇਂ ਇਹ ਵਾਲੇ ਤਿੰਨ ਸੂਟ ਸੀਗੇ ਜਿਹੜੇ ਤਮੰਨਾ ਬ੍ਰਾਂਡ ਦੇ ਸੀ, ਇਹ ਵੀ ਬ੍ਰਾਂਡ ਬਹੁਤ ਸੋਹਣਾ, ਬਹੁਤ ਸੁਪਰ Hit ਬ੍ਰਾਂਡ ਆ। ਤੇ ਆਹ ਜਿਹੜੇ ਮੈਂ ਦਿਖਾ ਰਹੀ ਹਾਂ, ਇਹ ਸਾਰੇ ਪ੍ਰਗਤੀ ਬ੍ਰਾਂਡ ਦੇ ਨੇ। ਅੱਜ ਮੈਂ ਨਿੱਕੀ ਬੂਟੀ ਦਾ ਬਹੁਤ ਜ਼ਿਆਦਾ ਪਿਆਰ ਦਿੱਤਾ ਇਹਨੂੰ, ਤੁਸੀਂ ਬਿਲਕੁਲ ਨਿੱਕੀ ਨਿੱਕੀ ਬੂੰਦ ਜੀ ਆ, ਕਿਉਂਕਿ ਇਹਦਾ ਦੁਪੱਟਾ ਵੀ ਬਹੁਤ ਪਿਆਰਾ। ਇਹ ਜਿਵੇਂ ਤੁਸੀਂ ਓਲਡ ਏਜ ਹਨਾ, ਆਪਣੀ ਮੰਮੀ ਲਈ, ਦਾਦੀ ਲਈ, ਕਿਸੇ ਲਈ ਵੀ ਤੁਸੀਂ ਸੂਟ ਲੈਣਾ ਵਾ ਤਾਂ ਬਹੁਤ ਸੋਹਣਾ ਸੂਟ ਆ। ਇੱਕ ਤਾਂ ਬੂਟੀ ਬਹੁਤ ਨਿੱਕਾ ਪ੍ਰਿੰਟ ਆ, ਦੁਪੱਟੇ ਦੇ ਉੱਪਰ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਵੱਡਾ ਫਲਾਵਰ ਨਹੀਂ ਮਿਲੂਗਾ। ਦੇਖੋ, ਜਮਾਂ ਹੀ ਪੱਲੇ ਦੇ ਉੱਪਰ ਨਿੱਕਾ ਜਿਹਾ ਪ੍ਰਿੰਟ ਆਊਗਾ, ਵਿਚਕਾਰ ਜਮਾਂ ਹੀ ਸਾਰਾ ਡਿਜੀਟਲ ਜਿਹਾ ਪ੍ਰਿੰਟਿੰਗ, ਸੈਲਫ ਪ੍ਰਿੰਟਿੰਗ ਜੀ ਹੋਈ ਹੋਈ ਆ। ਬਹੁਤ ਪਿਆਰਾ ਦੁਪੱਟਾ ਨਾਲ ਰੈਡੀ ਹੋਇਆ ਹੋਇਆ ਤੇ ਬਾਕੀ ਬਹੁਤ ਸੋਹਣਾ ਟੌਪ ਦੇ ਬ੍ਰਾਂਡ ਦਾ ਸੂਟ ਆ, ਪ੍ਰਗਤੀ ਬ੍ਰਾਂਡ ਆ। ਤੇ ਪ੍ਰਾਈਸ ਇਹਨਾਂ ਦਾ ਇਹੀ ਰਹੂਗਾ। ਨੰਬਰ ਰਹੂਗਾ ਜੀ ਦਸ, ਦਸ ਨੰਬਰ ਸੂਟ ਰਹੂਗਾ। ਆ ਲਓ ਜੀ, ਇੱਕ ਇਹ ਨਿੱਕੀ ਬੂਟੀ ਦਾ ਡਿਜ਼ਾਈਨ ਆ, ਇੱਕ ਇਹਦੇ ਵਿੱਚ ਸੇਮ ਦੇ ਵਿੱਚ ਥੋੜਾ ਜਿਹਾ ਪ੍ਰਿੰਟ ਵੱਡਾ ਆ ਜਾਊਗਾ। ਜਿਵੇਂ ਆਮ ਭੈਣਾਂ ਨੇ ਲੈਣਾ ਵਾ, ਜਿਹੜੀ ਮਰਜ਼ੀ ਇਹ ਚ ਤੁਸੀਂ ਇਹਨਾਂ ਨੂੰ ਵੀ ਵੀਅਰ ਕਰ ਸਕਦੇ ਹੋ। ਕੱਪੜਾ ਬਹੁਤ ਜ਼ਿਆਦਾ ਫਾਈਨ ਮਿਲੂਗਾ। ਆ ਲਓ, ਇਹ ਗ੍ਰੇ ਕਲਰ ਦੇ ਉੱਪਰ ਆ, ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ, ਸੇਮ ਦੁਪੱਟਾ ਗ੍ਰੇ ਕਲਰ ਦਾ ਆ ਰਿਹਾ। ਬਹੁਤ ਸੋਹਣਾ ਮਿੱਠਾ ਪਿਆਰਾ ਜਿਹਾ, ਨਾਲੇ ਤਾਂ ਕਲਰ ਆ, ਨਾਲੇ ਦੁਪੱਟਾ ਦੇਖੋ ਕਿੰਨਾ ਸੋਹਣਾ ਵਾ। ਕਿਉਂਕਿ ਹੁਣ ਸਭ ਤੋਂ ਵੱਧ ਮਸਲੀਨ ਦਾ ਦੁਪੱਟਾ ਹੀ ਲਾਈਕ ਕੀਤਾ ਜਾ ਰਿਹਾ ਵਾ। ਪਿਓਰ, ਹਾਫ ਪਿਓਰ ਦੁਪੱਟੇ ਨੂੰ ਤਾਂ ਭੈਣਾਂ ਬਸ ਦੇਖ ਕੇ ਸੂਟ ਛੱਡ ਦਿੰਦੀਆਂ ਨੇ, ਚਾਹੇ ਸੂਟ ਪੂਰਾ ਪਸੰਦ ਹੋਵੇ, ਦੁਪੱਟਾ ਹਰੇਕ ਨੂੰ ਮਸਲੀਨ ਦਾ ਚਾਹੀਦਾ ਵਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਦੋਨੇ ਹੀ ਕਲਰ ਇਹਦੇ ਬਹੁਤ ਪਿਆਰੇ ਨੇ, ਜਿਹੜਾ ਮਰਜ਼ੀ ਕਲਰ ਲੈ ਲਿਓ, ਦੋਨੇ ਹੀ ਕਲਰ ਬਹੁਤ ਪਿਆਰੇ ਨੇ। ਮੋਰ ਪੰਖੀਆ ਸ਼ੇਡ ਆ। ਲਓ ਜੀ, ਇਹ ਮੋਰ ਪੰਖੀਆ ਏਅਰ ਫੋਰਸ ਕਲਰ ਆ, ਫਰੋਜ਼ੀ ਕਲਰ ਨਹੀਂ ਹੈਗਾ। ਸੋ ਮੈਂ ਪ੍ਰੋਪਰ ਕਲਰ ਤੁਹਾਨੂੰ ਦੱਸ ਰਹੀ ਹਾਂ। ਨਾਲ ਸੇਮ ਆ ਰਿਹਾ ਦੁਪੱਟਾ। ਨੰਬਰ ਰਹੂਗਾ ਜੀ ਬਾਰਾਂ, ਬਾਰਾਂ ਨੰਬਰ ਇਹ ਸੂਟ ਰਹੂਗਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ।
ਇਹ ਨਾਲ ਦੇ ਥੱਲੇ ਨਹੀਂ ਸੀ ਪਹਿਲਾਂ ਥੱਲੇ।
ਹੂੰ ਆ ਲਓ ਜੀ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ, ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ। ਦੁਪੱਟੇ ਵੀ ਬਹੁਤ ਜ਼ਿਆਦਾ ਸੌਫਟ ਆ, ਕੁਆਲਿਟੀ ਦੁਪੱਟਿਆਂ ਦੀ ਤਾਂ ਬਹੁਤ ਸੌਫਟ ਆ। ਕੱਪੜਾ ਤਾਂ ਜਿਹੜਾ ਸੌਫਟ ਹੈਗਾ ਹੈਗਾ ਹੀ ਆ, ਫਰੈਗਨੈਂਸ ਬਹੁਤ ਸੋਹਣੀ ਆਉਂਦੀ ਆ ਸੂਟਾਂ ਦੇ ਵਿੱਚੋਂ। ਨੰਬਰ ਰਹੂਗਾ ਤੇਰਾਂ, ਤੇਰਾਂ ਨੰਬਰ ਇਹ ਸੂਟ ਰਹੂਗਾ। ਇਹ ਸੇਮ ਡਿਜ਼ਾਈਨ ਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੇ ਹੀ ਕਲਰ ਬਹੁਤ ਪਿਆਰੇ ਨੇ। ਇੱਕ ਗ੍ਰੇ ਕਲਰ ਆ, ਇਹ ਬਿਲਕੁਲ ਹੀ ਬੇਬੀ ਬਲੂ ਜਿਹਾ ਕਲਰ ਆ, ਡਾਰਕ ਨਹੀਂ ਹੈਗਾ, ਬਹੁਤ ਸੋਹਣਾ ਮਿੱਠਾ ਪਿਆਰਾ ਜਿਹਾ ਸ਼ੇਡ ਆ। ਇਹ ਵਾਲਾ ਹੈਗਾ ਜੀ ਬੇਬੀ ਬਲੂ ਕਲਰ।
ਆ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ ਵਾ, ਸੁਰਮਈ ਜਿਹਾ ਰੰਗ ਜਿਵੇਂ ਆਪਾਂ ਕਹਿ ਦਈਏ ਉਦਾਂ ਦਾ ਕਲਰ ਆ, ਪ੍ਰੋਪਰ ਗ੍ਰੇ ਵੀ ਨਹੀਂਗਾ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੀ ਆ ਤੇ ਫੈਬਰਿਕ ਵੀ ਬਹੁਤ ਸੋਹਣਾ। ਆ ਲਓ ਜੀ, ਨਾਲ ਆ ਰਿਹਾ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ। ਨੰਬਰ ਰਹੂਗਾ ਜੀ ਚੌਦਾਂ। ਇਹ ਸੀਗਾ ਮੇਰਾ ਅੱਜ ਦੀ ਵੀਡੀਓ ਦਾ ਲਾਸਟ ਸੂਟ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈਣਾ ਸਕਰੀਨਸ਼ਾਟ। WhatsApp ਦਾ ਨੰਬਰ ਸਾਡਾ ਸਕਰੀਨ ਤੇ ਚੱਲ ਰਿਹਾ, ਉਹਦੇ ਉੱਤੇ ਜਾ ਕੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।